PEER BANDGI 786 channel ਵੱਲੋਂ ਸਭ ਨੂੰ ਜੈ ਪੀਰਾਂ ਦੀ। ਸੰਗਤ ਜੀ, ਹਾਜ਼ਰ ਹਾਂ ਤੁਹਾਡੇ ਚਰਨਾਂ ਦੇ ਵਿੱਚ ਅੱਜ ਦਾ ਪੈਗਾਮ ਲੈ ਕੇ। ਅੱਜ ਦੇ ਇਸ ਪੈਗਾਮ ਵਿੱਚ ਆਪਾਂ ਗੱਲ ਕਰਾਂਗੇ ਕਿ ਜੋ ਦੋਸਤ ਪੀਰਾਂ ਫਕੀਰਾਂ ਨੂੰ ਮੰਨਦੇ ਹਨ ਅਤੇ ਉਹਨਾਂ ਦੇ ਨਾਮ ਦਾ ਚਿਰਾਗਨਾਮਾ ਰੋਸ਼ਨ ਕਰਦੇ ਹਨ ਅਤੇ ਮੂੰਹ ਮੰਗੀਆਂ ਮੁਰਾਦਾਂ ਹਾਸਲ ਕਰਦੇ ਹਨ, ਪਰ ਕੁਝ ਦੋਸਤਾਂ ਦਾ ਅਕਸਰ ਇਹੀ ਸਵਾਲ ਹੁੰਦਾ ਹੈ ਕਿ ਅਸੀਂ ਆਪਣੇ ਧਨ ਵਿੱਚ ਕਿਵੇਂ ਵਾਧਾ ਕਰ ਸਕਦੇ ਹਾਂ, ਇਸ ਲਈ ਕੋਈ ਅਜਿਹਾ ਉਪਾਅ ਦੱਸੋ ਜਿਸ ਨਾਲ ਸਾਡੀ ਕੀਤੀ ਕਮਾਈ ਵਿੱਚ ਬਰਕਤ ਵੀ ਪੈ ਜਾਵੇ ਅਤੇ ਜੋ ਸਾਡਾ ਧਨ ਹੈ ਉਹ ਦਿਨ ਪਰ ਦਿਨ ਵੱਧਦਾ ਹੀ ਜਾਵੇ। ਸੋ ਵੀਡੀਓ ਨੂੰ ਅੰਤ ਤੱਕ ਬਿਨਾਂ ਸਕਿਪ ਕੀਤੇ ਜ਼ਰੂਰ ਦੇਖਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਅੱਜ ਦਾ ਪੈਗਾਮ ਸ਼ੁਰੂ ਕਰੀਏ ਉਸ ਖੁਦਾ ਦੇ ਨਾਮ ਤੇ ਜੋ ਹਰ ਇੱਕ ਤੇ ਮਿਹਰਬਾਨ ਹੈ, ਸਭ ਤੇ ਰਹਿਮਤ ਕਰਨ ਵਾਲਾ ਹੈ। ਪੀਰ ਦੀ ਪਿਆਰੀ ਸਾਧ ਸੰਗਤ ਜੀਓ, ਤੁਹਾਡੇ ਤੋਂ ਮੁਆਫੀ ਚਾਹਾਂਗੇ ਕਿਉਂਕਿ ਜੀਵਨ ਵਿੱਚ ਵਿਅਸਤ ਰਹਿਣ ਕਾਰਨ ਆਪ ਲਈ ਕੋਈ ਵੀਡੀਓ ਨਹੀਂ ਬਣਾ ਸਕਿਆ। ਪੀਰ ਦੀ ਪਿਆਰੀ ਸਾਧ ਸੰਗਤ ਜੀਓ, ਅੱਜ ਤੁਹਾਨੂੰ ਜੋ ਸ਼ਬਦ ਦੱਸਣ ਜਾ ਰਹੇ ਹਾਂ, ਜੇਕਰ ਤੁਸੀਂ ਉਸ ਸ਼ਬਦ ਨੂੰ ਬੰਦਗੀ ਕਰਦੇ ਸਮੇਂ 108 ਵਾਰ ਮਾਲਾ ਦਾ ਜਾਪ ਕਰ ਲਿਆ ਤਾਂ ਤੁਹਾਡੇ ਘਰ ਵਿੱਚ ਰਿਜ਼ਕ ਅਤੇ ਧਨ ਦੀ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਆਵੇਗੀ। ਸੰਗਤ ਜੀ, ਤੁਸੀਂ ਧੂਫ ਬੱਤੀ ਕਰਦੇ ਸਮੇਂ ਇੱਕ ਮਨ ਇੱਕ ਚਿੱਤ ਹੋ ਕੇ ਜਾਪ ਕਰਨਾ ਹੈ। ਸੰਗਤ ਜੀ, ਇਸ ਸ਼ਬਦ ਦਾ ਨਾਮ ਆਲਿਫ ਹੈ। ਇਹ ਸ਼ਬਦ ਤੁਸੀਂ ਆਲਿਫ ਆਲਿਫ ਕਹਿ ਕੇ ਹੀ ਜਾਪ ਕਰਨਾ ਹੈ। ਸੰਗਤ ਜੀ, ਤੁਸੀਂ ਇਸ ਸ਼ਬਦ ਨੂੰ 108 ਵਾਰ ਰੋਜ਼ਾਨਾ ਸਵੇਰੇ ਸ਼ਾਮ ਧੂਫ ਬੱਤੀ ਕਰਦੇ ਸਮੇਂ ਹੀ ਜਾਪ ਕਰਨਾ ਹੈ। ਸੰਗਤ ਜੀ, ਫਿਰ ਦੇਖਿਓ ਤੁਹਾਡੀ ਜ਼ਿੰਦਗੀ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋ ਜਾਵੇਗੀ। ਪਰ ਸੰਗਤ ਜੀ, ਇਸ ਸ਼ਬਦ ਨੂੰ ਜਾਪ ਕਰਦੇ ਸਮੇਂ ਤੁਹਾਡੇ ਮਨ ਵਿੱਚ ਕਿਸੇ ਪ੍ਰਤੀ ਵੈਰ ਵਿਰੋਧ ਭਾਵ ਈਰਖਾ ਨਹੀਂ ਹੋਣਾ ਚਾਹੀਦਾ। ਤੁਹਾਡਾ ਮਨ ਇੱਕ ਚਿੱਤ ਇੱਕ ਮਨ ਹੋਣਾ ਚਾਹੀਦਾ ਹੈ। ਤੁਹਾਡੇ ਮਨ ਵਿੱਚ ਕਿਸੇ ਪ੍ਰਤੀ ਬੁਰੇ ਖਿਆਲ ਨਹੀਂ ਹੋਣੇ ਚਾਹੀਦੇ। ਆਸ ਕਰਦਾ ਹਾਂ ਕਿ ਤੁਹਾਨੂੰ ਇਸ ਵੀਡੀਓ ਵਿੱਚ ਕੁਝ ਸਮਝ ਲੱਗਿਆ ਹੋਵੇਗਾ, ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜਲਦ ਹਾਜ਼ਰ ਹੋਵਾਂਗੇ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਜੈ ਪੀਰਾਂ ਦੀ।